ਕਿਸੇ ਕਿਤਾਬ ਦਾ ਆਪਣਾ ਇਤਿਹਾਸ ਹੁੰਦਾ। ਪਹਿਲਾਂ ਮੈਂ ਇੱਥੇ ਗੱਲ ਕੀਤੀ ਸੀ ਤੇ ਮੈਂ ਅਸੀਂ ਖੋਲ੍ਹ ਕੇ ਕਿਤਾਬ ਦੇਖੀ, ਕਿਸੇ ਸ਼ੌਂਕੀ ਬੰਦੇ ਦੀ ਪੜ੍ਹੀ ਹੋਈ ਕਿਤਾਬ ਹੈ ਇਹ। ਇੱਦਾਂ ਕਰਕੇ ਲਿਖਿਆ ਹੋਇਆ, ਪੁਰਾਣੀ ਮੋਹਰ ਲੱਗੀ ਹੋਈ ਹੈ। ਉੱਨੀ ਸੌ ਚੌਂਹਠ ਦੀ ਕਾਪੀ ਹੈ ਇਹ ਅਤੇ ਇਹ ਸੱਠ ਸਾਲ ਇਸ ਨੂੰ, ਮਤਲਬ ਕਾਪੀ ਨੂੰ ਸੱਠ ਸਾਲ ਹੋ ਚੁੱਕੇ ਆ। ਜਿਸ ਬੰਦੇ ਨੇ ਕਿਤਾਬ ਪੜ੍ਹੀ, ਉਹਦੀ ਲਿਖਾਈ ਦੇ ਵਿੱਚ ਉਹਨੇ ਆਹ ਸਾਰੀਆਂ ਚੀਜ਼ਾਂ ਲਿਖੀਆਂ ਨੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੋਟ ਅਵੇਲੇਬਲ ਆ। ਫਿਰ ਉਹਨੇ ਜਿਹੜੇ ਜਿਹੜੇ ਪੜ੍ਹੇ ਹੋਣਗੇ, ਉਹਨੇ ਨਿਸ਼ਾਨੀਆਂ ਲਾਈਆਂ ਨੇ, ਜਿਹੜੇ ਉਹਨੇ ਅੰਡਰਲਾਈਨ ਕੀਤਾ। ਫਿਰ ਤੁਸੀਂ ਇਹ ਦੇਖੋ ਵੀ ਉਸ ਬੰਦੇ ਨੇ ਇਕੱਲੀ ਕਿਤਾਬ ਪੜ੍ਹੀ ਨਹੀਂ, ਉਹਨੇ ਕੀ ਕੀਤਾ, ਗਲਤੀਆਂ ਵੀ ਠੀਕ ਕੀਤੀਆਂ ਨੇ। ਇੱਕ ਦੇ ਅਧਕ ਲਾਤਾ, ਵਿਸਾਖ ਦੇ ਵਾਹਵੇ ਸਿਹਾਰੀ ਪੈਣ ਵਾਲੀ ਹੈ। ਤਾਂ ਇਹ ਹੋ ਸਕਦਾ ਕਿ ਉਹ ਕਾਪੀ ਹੋਵੇ ਜਿਹੜੀ ਉਹਨੂੰ ਭੇਜੀ ਹੋਵੇ, ਮਾੜਾ ਜਿਹਾ ਦੇਖਿਓ ਗਲਤੀਆਂ ਤਾਂ ਨਹੀਂ ਇਹਦੇ 'ਚ। ਤਾਂ ਇਸ ਕਿਤਾਬ ਨੂੰ ਉਹਨੇ ਕਿਵੇਂ ਕੱਲਾ ਕੱਲਾ ਸ਼ਬਦ ਕਿਵੇਂ ਹੰਢਾਇਆ ਹੋਊਗਾ ਅਤੇ ਕਿੰਨਾ ਸ਼ੌਂਕੀ ਬੰਦਾ ਹੋਊਗਾ ਜਿਹਨੇ ਇਹ ਕਿਤਾਬ ਪੜ੍ਹੀ ਹੋਊਗੀ। ਅਤੇ ਔਰ ਇਹ ਕਿਤਾਬ ਕਿੰਨੇ ਹੱਥਾਂ 'ਚੋਂ ਸੱਠ ਸਾਲ ਬਾਅਦ ਤੋਂ, ਮਤਲਬ ਇਹਦੇ ਸਫ਼ਰ ਦੇ ਦਰਮਿਆਨ ਕਿੰਨੇ ਲੋਕਾਂ ਨੇ ਕਿਤਾਬ ਨੂੰ ਛੂਹਿਆ ਹੋਣਾ, ਕਿੰਨਿਆਂ ਨੇ ਪੜ੍ਹਿਆ ਹੋਣਾ, ਕਿੰਨਿਆਂ ਦਾ ਮਨ ਭਰਿਆ ਹੋਣਾ ਅਤੇ ਅੱਜ ਇਹ ਕਿਤਾਬ ਸਾਡੇ ਹੱਥ 'ਚ ਪਹੁੰਚ ਚੁੱਕੀ ਹੈ। ਅਤੇ ਇਸ ਤੋਂ ਬਾਅਦ ਇਹ ਜ਼ਿੰਦਾ ਕਾਪੀ, ਮੈਨੂੰ ਇਹ ਲੱਗਦਾ ਵੀ ਇਹਦੀ ਜੇ ਹੁਣ ਸਾਡੇ ਹੱਥ 'ਚ ਆਈ ਹੈ, ਸੌ ਡੇਢ ਸੌ ਸਾਲ ਤਾਂ ਜਿਹੜੀ ਹੈਗੀ ਕਾਪੀ ਹੁਣ ਬਚੀ ਰਹੂਗੀ। ਇਹ ਸਾਂਭ ਕੇ ਰੱਖਣ ਵਾਲੀ ਕਿਤਾਬ ਹੈ ਇਹ ਅਤੇ ਨਾਵਲ ਵੀ ਬਹੁਤ ਕਮਾਲ ਹੈ, ਦੇਵਦਾਸ।
ਧੰਨਵਾਦ ਬਾਈ।